ਸੋ ਮੈਂ ਕਹਿਣਾ ਚਾਹੁੰਦਾ ਕਿ ਸਰਕਾਰਾਂ ਇਹਨਾਂ ਭੋਲੇ ਭਾਲੇ ਲੋਕਾਂ ਨੂੰ ਕਿਵੇਂ ਠੱਗਦੀਆਂ। ਮੈਂ ਤੁਹਾਡੀਆਂ ਮੰਗਾਂ ਦੇਖੀਆਂ, ਇਹ ਮੰਗ ਕਿਸੇ ਇੱਕ ਵਿਅਕਤੀ ਦੀ ਨਹੀਂ ਆ, ਇਹ ਕਿਸੇ ਇੱਕ ਦੇ ਘਰ ਦੇ ਨਿੱਜੀ ਕੰਮ ਦੀ ਮੰਗ ਨਹੀਂ ਆ। ਸੋ ਇਹਨੂੰ ਪੜ੍ਹ ਕੇ ਤਾਂ ਇਹ ਲੱਗਦਾ ਕਿ ਆਪਾਂ ਕਿੰਨੇ ਭੋਲੇ ਭਾਲੇ ਆ। ਹਜੇ ਤਾਂ ਇਹਨਾਂ ਨੇ ਮੰਗਾਂ ਹੀ ਇਹ ਰੱਖੀਆਂ ਜਿਹੜੀਆਂ ਸਾਰੇ ਪਿੰਡ ਦੀਆਂ ਨੇ, ਜਿਹੜੀਆਂ ਬੇਸਿਕ ਨੇ, ਜਿਹੜੀਆਂ ਲੋਕਾਂ ਦੇ ਘਰਾਂ 'ਚ ਪਾਣੀ ਪੀਣ ਵਾਲਾ ਪਹੁੰਚਾਉਣ ਦੀ ਗੱਲ ਕਰਦੀਆਂ, ਲੋਕਾਂ ਦੀ ਸੁਵਿਧਾ ਦੀ ਗੱਲ ਕਰਦੀਆਂ। ਤੇ ਜੇ ਇਹਨਾਂ ਵੀਰਾਂ ਨੂੰ ਤੁਹਾਡੇ ਵਾਂਗੂ ਰਾਜਨੀਤੀ ਆਉਂਦੀ ਹੁੰਦੀ ਤਾਂ ਇਹਨਾਂ ਨੇ ਇੱਥੇ ਲਿਖ ਕੇ ਲਾਇਆ ਹੋਣਾ ਸੀ ਵੀ ਤੁਹਾਡਾ ਵਾਅਦਾ ਸੀਗਾ ਹਜ਼ਾਰ ਰੁਪਇਆ ਪੈਨਸ਼ਨ ਵਾਲਾ, ਬੀਬੀਆਂ ਨੂੰ ਹਜ਼ਾਰ ਰੁਪਏ ਵਾਲਾ, ਤੁਹਾਡਾ ਵਾਅਦਾ ਸੀ ਘਰ ਘਰ ਨੌਕਰੀ ਵਾਲਾ, ਤੁਹਾਡਾ ਵਾਅਦਾ ਸੀਗਾ ਪੰਜਾਬ ਦੇ ਵਿੱਚ ਗਲੀਆਂ ਨਾਲੀਆਂ ਪੱਕੀਆਂ ਕਰਨ ਵਾਲਾ। ਉਹਨਾਂ ਵਾਲੇ ਪਾਸੇ ਤਾਂ ਇਹਨਾਂ ਨੇ ਗੱਲ ਹੀ ਨਹੀਂ ਕੀਤੀ ਹਜੇ। ਇਹ ਤਾਂ ਆਪਦੀਆਂ ਬੇਸਿਕ ਮੰਗਾਂ ਤੇ ਗੱਲ ਕਰ ਰਹੇ ਆ। ਕਾਹਦੀਆਂ? ਇੱਕ ਪਿੰਡ ਦੀਆਂ ਜਿਹੜੀਆਂ ਲੋੜਾਂ ਹੁੰਦੀਆਂ ਕਿ ਸਾਡੇ ਘਰਾਂ ਦੇ ਵਿੱਚ ਸਾਫ਼ ਸੁਥਰਾ ਪਾਣੀ ਜਾਣੀ ਚਾਹੀਦਾ, ਸਾਡੇ ਆਵਾਜਾਈ ਦੇ ਜਿਹੜੇ ਸਾਧਨ ਆ ਉਹ ਸਹੀ ਤਰੀਕੇ ਨਾਲ ਮੁਹੱਈਆ ਹੋਣੇ ਚਾਹੀਦੇ ਆ। ਕਹਿਣ ਤੋਂ ਭਾਵ ਕਿ ਤੁਹਾਡੇ ਆ ਜਿਹੜਾ ਗਿੱਦੜਬਾਹੇ ਨੂੰ ਦੋ ਪਾਸੇ ਵੰਡਿਆ ਹੋਇਆ ਵਿਚਾਲੇ ਰੇਲ ਦੀ ਲੀਹ ਨੇ, ਜਿਵੇਂ ਵੀਰ ਗੱਲ ਕਰ ਰਿਹਾ ਸੀ ਗਾਡਰ ਲਾਤਾ, ਜੇ ਇਹੀ ਗਾਡਰ ਥੋੜਾ ਉੱਚਾ ਕਰਕੇ ਲੱਗਿਆ ਹੁੰਦਾ ਮੈਨੂੰ ਲੱਗਦਾ ਲੰਘਣ ਵਾਲਾ ਰਸਤਾ ਬਣ ਜਾਂਦਾ। ਇਹ ਤਾਂ ਸਾਡੀਆਂ ਸਾਡੀਆਂ ਲੋੜਾਂ ਦੇ ਨਾਲ ਖੇਡਦੇ ਆ। ਸਰਕਾਰਾਂ ਸਾਨੂੰ ਵਰਤ ਕੇ ਆਪਣੇ ਕੰਮ ਕਰਦੀਆਂ। ਅੱਜ ਇਹਨਾਂ ਨੂੰ ਆਪਦੀ ਕੁਰਸੀ ਪਿਆਰੀ ਆ, ਕਿੱਡੀ ਵੱਡੀ ਤਰਾਸਦੀ ਆ। ਗਿੱਦੜਬਾਹੇ ਦੇ ਵਿੱਚ ਵੱਡੇ ਥੰਮ ਰਹੇ ਆ, ਸਿਆਸਤ ਗਿੱਦੜਬਾਹਾ ਸਿਰਜਦਾ। ਬਾਬਾ ਬੋਹੜ ਕਹਾਏ ਜਾਣ ਵਾਲੀ ਇੱਥੋਂ ਦੀ ਅਕਾਲੀ ਦਲ ਦੀ ਪਾਰਟੀ, ਇੱਥੋਂ ਦਾ ਪੰਜ ਵਾਰ ਦਾ ਮੁੱਖ ਮੰਤਰੀ ਗਿੱਦੜਬਾਹੇ ਤੋਂ ਜ਼ਿਆਦਾ ਗਿੱਦੜਬਾਹੇ ਦੀ ਡਿਵੈਲਪਮੈਂਟ ਤੁਹਾਡੇ ਸਾਹਮਣੇ ਆ, ਤੁਹਾਨੂੰ ਧਰਨਾ ਲਾਉਣਾ ਪੈ ਰਿਹਾ। ਦੂਜਾ, ਤਾਜ਼ਾ ਤਾਜ਼ਾ ਨੌਜਵਾਨ ਇੱਥੋਂ ਉੱਠ ਕੇ ਵੱਡੀ ਲੀਡਰੀ ਦਾ ਥੰਮ ਬਣਦਾ ਰਾਜਾ ਵੜਿੰਗ, ਅੱਜ ਕਾਂਗਰਸ ਦਾ ਮੁੱਖ ਮੰਤਰੀ ਦਾ ਦਾਅਵੇਦਾਰ ਅਖਵਾਉਂਦਾ, ਕੇਂਦਰੀ ਪ੍ਰਧਾਨ ਕਾਂਗਰਸ ਦਾ ਤੇ ਮੰਤਰੀ ਵੀ ਰਹਿ ਚੁੱਕਿਆ, ਪਰ ਗਿੱਦੜਬਾਹੇ ਦੇ ਲਈ ਕੀ ਕੀਤਾ? ਮੈਨੂੰ ਲੱਗਦਾ ਗਿੱਦੜਬਾਹੇ ਦੇ ਲੋਕ ਉਹ ਲੋਕ ਨੇ ਜਿਨ੍ਹਾਂ ਨੂੰ ਬਾਰਾਂ ਸੌ ਵੋਟ ਤੇ ਜਿਤਾਇਆ ਸੀ, ਜਿਹੜਾ ਹਾਰ ਮੰਨ ਕੇ ਘਰੇ ਚੱਲ ਗਿਆ ਸੀ ਤੇ ਤੁਸੀਂ ਆਵਾਜ਼ ਮਾਰ ਕੇ ਬੁਲਾਇਆ ਸੀ ਕਿ ਭਾਈ ਜਿੱਤ ਕੇ ਆ ਜਾ, ਤੇ ਅੱਜ ਅੱਜ ਤੁਹਾਡੇ ਵਿੱਚ ਆਉਣਾ ਠੀਕ ਨਹੀਂ ਸਮਝਦਾ। ਸੋ ਸਾਨੂੰ ਆਪ ਏਕਾ ਕਰਨਾ ਪਊਗਾ। ਦੂਸਰੀ ਬੇਨਤੀ ਮੈਂ ਤੁਹਾਨੂੰ ਸਾਰੇ ਵੀਰਾਂ ਨੂੰ ਕਰਦਾ, ਉਹ ਬੇਨਤੀ ਇਹ ਆ ਕਿ ਜਿਵੇਂ ਤੁਸੀਂ ਵਾਰ-ਵਾਰ ਜ਼ਿਕਰ ਕੀਤਾ ਕਿ ਵੀਹ ਹਜ਼ਾਰ ਵੋਟ ਆ, ਸੋ ਮੈਂ ਇਸ ਗੱਲ ਦੇ ਲਈ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਤੁਰਨ ਲਈ ਤਿਆਰ ਹਾਂ ਕਿ ਆਪਾਂ ਤੜਕੇ ਇੱਕ ਰੂਟ ਪਲਾਨ ਬਣਾਈਏ, ਹਰ ਇੱਕ ਘਰ ਦੇ ਵਿੱਚ ਜਾਈਏ ਵੀ ਘੱਟੋ ਘੱਟ ਇੱਕ ਇੱਕ ਬੰਦਾ ਸਾਡਾ ਇੱਥੇ ਬੈਠਾ ਹੋਣਾ ਚਾਹੀਦਾ। ਜੇ ਆਪਣਾ ਇੱਥੇ ਪੰਜ ਸੌ ਘਰ ਆ ਤਾਂ ਪੰਜ ਸੌ ਘਰ ਦੇ ਵਿੱਚੋਂ ਤਿੰਨ ਸੌ ਬੰਦਾ ਤਾਂ ਇੱਥੇ ਹਾਜ਼ਰ ਹੋਣਾ ਚਾਹੀਦਾ।
ਸੋ ਉਹਦਾ ਸਮਾਂ ਬੰਦ ਕਰ ਲਓ। ਜਿੰਨਾ ਟਾਈਮ ਆਪਾਂ ਇੱਥੇ ਧਰਨਾ ਦੇਣਾ, ਦਸ ਵਜੇ ਤੋਂ ਲੈ ਕੇ ਸ਼ਾਮ ਦੇ ਤਿੰਨ ਵਜੇ ਤੱਕ ਧਰਨਾ ਦੇਣਾ, ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਸਵੇਰ ਦੇ ਕੰਮ ਨਿਬੇੜ ਕੇ ਆਪਾਂ ਇੱਥੇ ਸਰਕਾਰ ਦੇ ਖਿਲਾਫ ਜੇ ਗੱਲ ਕਰਨੀ ਆ ਤੇ ਸਾਡਾ ਜਿਹੜਾ ਗੱਲ ਕਰਨ ਵਾਲਾ ਇਹ ਵੀ ਸਾਨੂੰ ਇੱਕ ਕ੍ਰਿਟੀਸਾਈਜ਼ ਨਾ ਹੋ ਜਾਏ ਕਿ ਅਸੀਂ ਇੱਥੇ ਇਹ ਕਹਿ ਇਹ ਕਹਿ ਕੇ ਸਰ ਦਿੰਦੇ ਆ ਕਿ ਇੱਥੇ ਵੀਹ ਕੁ ਬੰਦੇ ਬੈਠੇ ਆ। ਸੋ ਆਪਾਂ ਇਹ ਬੰਦਿਆਂ ਦੀ ਆਪਣੀ ਗਿਣਤੀ ਵਧਾਈਏ। ਅਸੀਂ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਜਿੱਥੋਂ ਤੁਸੀਂ ਕਹੋਗੇ ਅਸੀਂ ਘਰ ਘਰ ਜਾ ਕੇ ਤੁਹਾਡੇ ਲਈ ਹਰ ਇੱਕ ਵਿਅਕਤੀ ਨੂੰ, ਘਰ ਵਾਲਿਆਂ ਨੂੰ ਅਪੀਲ ਕਰਾਂਗੇ। ਵੈਸੇ ਅਪੀਲ ਕਰਨੀ ਬਣਦੀ ਨਹੀਂ ਕਿਉਂਕਿ ਸਾਡਾ ਸਾਰਿਆਂ ਦਾ ਦਰਦ ਆ। ਅਸੀਂ ਮੰਗ ਕੀ ਰਹੇ ਹਾਂ ਇਹਨਾਂ ਤੋਂ? ਅਸੀਂ ਮੰਗ ਰਹੇ ਹਾਂ ਕਿ ਸਾਨੂੰ ਸਰਕਾਰੀ ਸਕੂਲ ਦਿੱਤਾ ਜਾਵੇ, ਜਿਹਦੇ ਤੇ ਸਰਕਾਰ ਬਣ ਕੇ ਆਈ ਹੈ ਕਿ ਅਸੀਂ ਹਰ ਇੱਕ ਘਰ ਦੇ ਜਿਹੜੇ ਜਵਾਕ ਆ ਉਹਨਾਂ ਨੂੰ ਫ੍ਰੀ ਸਿੱਖਿਆ ਦੇਵਾਂਗੇ, ਤੇ ਇੱਥੇ ਸਕੂਲ ਹੀ ਨਹੀਂ ਹੈਗਾ, ਫ੍ਰੀ ਸਿੱਖਿਆ ਕੀ ਦੇਣੀ ਇਹਨਾਂ ਨੇ? ਸੋ ਦੂਸਰਾ ਜਿਹੜਾ ਤੁਸੀਂ ਇਹ ਮੰਗਿਆ ਕਿ ਸਾਨੂੰ ਸਰਕਾਰੀ ਹਸਪੀਟਲ ਦਿੱਤਾ ਜਾਵੇ, ਉਹ ਵੀ ਸਰਕਾਰ ਨੇ ਕਿਹਾ ਸੀਗਾ ਕਿ ਅਸੀਂ ਜਿਹੜੇ ਪਹਿਲਾਂ ਸੁਵਿਧਾ ਕੇਂਦਰ ਸੀਗੇ ਹੁਣ ਮੁਹੱਲਾ ਕਲੀਨਿਕ ਬਣਾਤੇ ਆ, ਸਾਡੇ ਤਾਂ ਉਹ ਵੀ ਨਹੀਂ ਹੈਗਾ। ਸੋ ਸਿਰਫ ਸਾਨੂੰ ਲਾਰੇ ਲਾਏ ਜਾਂਦੇ ਆ। ਤੀਜਾ ਕੀ ਮੰਗਦੇ ਆ ਕਿ ਭਾਈ ਜਿਹੜੇ ਕੋਈ ਜਮ੍ਹਾਂ ਪੂੰਜੀ ਅਸੀਂ ਕੀਤੀ ਹੋਈ ਆ ਉਹਦਾ ਲੈਣ ਦੇਣ ਸੌਖਾ ਕੀਤਾ ਜਾਵੇ। ਸਾਡੇ ਇਸ ਵੀਹ ਹਜ਼ਾਰ ਜਾਂ ਪੱਚੀ ਹਜ਼ਾਰ ਬੰਦੇ ਦੇ ਜਾਂ ਇਸ